ਪੰਜਾਬ ਦੇ ਅੰਦਰ ਜਿਹੜਾ ਕਣਕ ਦੀ ਖਰੀਦ ਦੇ ਅਹ, ਮਤਲਬ ਸਿਲਸਿਲੇ ਦੇ ਤਹਿਤ ਅੱਜ ਮੈਂ ਫੇਰ ਆਪਣੀ ਅਹ, ਦਾਣਾ ਮੰਡੀ ਤਾਰਾਗੜ੍ਹ ਦੇ ਵਿੱਚ ਆਇਆ। ਸੋ ਡੇ ਬਾਈ ਡੇ ਜਿਹੜਾ ਵੀਟ ਦੀ ਪ੍ਰੋਕਿਉਰਮੈਂਟ ਦਾ ਸੀਜ਼ਨ ਆ, ਉਹ ਪੀਕ ਤੇ ਜਾ ਰਿਹਾ ਸਾਰੇ ਪੰਜਾਬ ਦੇ ਅੰਦਰ ਹੀ। ਸੋ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਵਿੱਚ ਅਠਾਈ ਲੱਖ ਐਮਟੀ ਦੇ ਕਰੀਬ ਅ, ਜਿਹੜੀ ਉਹ ਅਰਾਈਵਲ ਪਹੁੰਚੀ ਹੈ ਔਰ ਇਹਦੇ ਵਿੱਚੋਂ ਸਾਢੇ ਚੌਵੀ ਲੱਖ ਦੇ ਕਰੀਬ ਜਿਹੜੀ ਆ ਉਹ ਅ, ਅਸੀਂ ਖਰੀਦ ਚੁੱਕੇ ਆ ਤੇ ਲਗਭਗ ਅ, ਪੱਚੀ ਸੌ ਕਰੋੜ ਰੁਪਈਆ ਅ, ਜਿਹੜਾ ਉਹ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਜੋ ਐਮਐਸਪੀ ਦੇ ਮੁਤਾਬਕ ਬਣਦਾ, ਉਹ ਪਾਇਆ ਜਾ ਚੁੱਕਿਆ। ਸੋ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਆਦੇਸ਼ ਹੈ ਕਿ ਪ੍ਰੋਕਿਉਰਮੈਂਟ ਦੇ ਦੌਰਾਨ ਮੰਡੀ ਦੇ ਅੰਦਰ ਕਿਸਾਨ ਨੂੰ, ਮਜ਼ਦੂਰ ਨੂੰ, ਆੜ੍ਹਤੀ ਨੂੰ ਕਿਸੇ ਕਿਸਮ ਦੀ ਦਿੱਕਤ ਨਾ ਆਵੇ। ਇਹਦੇ ਲਈ ਲਗਾਤਾਰ ਜੋ ਪ੍ਰਬੰਧ ਕੀਤੇ ਆ ਉਹਨਾਂ ਦਾ ਮੈਂ ਖੁਦ ਮੰਡੀਆਂ 'ਚ ਜਾ ਕੇ, ਮੇਰੀ ਸਾਰੀ ਅ, ਜਿਹੜੀ ਅ, ਮੇਰੇ ਅਫੀਸਰ ਸਾਹਿਬਾਨ ਨੇ, ਉਹ ਵੀ ਲਗਾਤਾਰ ਪਲ ਪਲ ਦੀ ਨਿਗਾਹ ਰੱਖ ਰਹੇ ਆ। ਸੋ ਜਿਹੜਾ ਸਾਨੂੰ ਕੇਂਦਰੀ ਪੂਲ ਦੇ ਲਈ ਅ, ਇੱਕ ਸੌ ਚੌਵੀ ਲੱਖ ਐਮਟੀ ਦਾ ਟਾਰਗੇਟ ਮਿਲਿਆ ਔਰ ਜਿਸ ਕਿਸਮ ਦੀ ਬੰਪਰ ਫਸਲ ਪੰਜਾਬ ਦੀ ਮੰਡੀਆਂ 'ਚ ਆ ਰਹੀ ਹੈ, ਮੈਨੂੰ ਲੱਗਦਾ ਵੀ ਅਸੀਂ ਬੜਾ ਈਜ਼ੀਲੀ ਉਹ ਟਾਸਕ ਵੀ ਪੂਰਾ ਕਰਾਂਗੇ। ਉਹ ਜਿਹੜੀ ਇਹ ਬੰਪਰ ਫਸਲ ਆ ਰਹੀ ਹੈ, ਇਹ ਅ, ਜਿੱਥੇ ਕਿਸਾਨ ਨੂੰ ਇਹਦਾ ਲਾਭ ਹੈਗਾ, ਉਹਦੇ ਨਾਲ ਦੀ ਨਾਲ ਜਿਹੜਾ ਕੇਂਦਰੀ ਪੂਲ ਦੇ ਅੰਦਰ ਵੀ ਅ, ਇੱਕ ਵੱਡਾ ਹਿੱਸਾ ਐਕਸਟਰਾ ਜਿਹੜਾ ਉਹ ਪੰਜਾਬ ਤੋਂ ਜਾਊਗਾ। ਸੋ ਲਗਾਤਾਰ ਅ, ਪੰਜਾਬ ਦੇ ਅੰਦਰ ਵੱਖ-ਵੱਖ ਅ, ਜਿਹੜੀਆਂ ਅ, ਮੰਡੀਆਂ ਨੇ, ਅ, ਚਾਹੇ ਉਹ ਰੋਪੜ ਦੀ ਮੰਡੀ ਹੋਵੇ, ਬੰਗੇ ਦੀ ਮੰਡੀ ਹੋਵੇ, ਅ, ਚਾਹੇ ਉਹ ਖਰੜ ਦੀ ਮੰਡੀ ਹੋਵੇ ਜਾਂ ਹੋਰ ਜਿੱਥੇ ਤੇ ਮੈਂ ਪੰਜਾਬ 'ਚ ਗਿਆ ਜਾਂ ਅੱਜ ਮੈਂ ਪਠਾਨਕੋਟ ਜ਼ਿਲ੍ਹੇ 'ਚ ਆਇਆ, ਸੋ ਕਿਸੇ ਕਿਸਮ ਦੀ ਦਿੱਕਤ ਜਿਹੜੀ ਉਹ ਕਿਸਾਨ ਨੂੰ ਨਹੀਂ ਆ ਰਹੀ। ਤੇ ਅ, ਸਾਡਾ ਜੋ ਵਾਅਦਾ ਸਰਕਾਰ ਦਾ ਕਿ ਚੌਵੀ ਘੰਟੇ ਦੇ ਵਿੱਚ ਵਿੱਚ ਜਿਹੜੀ ਉਹ ਪੇਮੈਂਟ ਉਹ ਕਿਸਾਨ ਦੇ ਖਾਤੇ 'ਚ ਪਾਵਾਂਗੇ। ਸੋ ਅ, ਕਿਸਾਨ ਵੀਰਾਂ ਨੂੰ ਅਪੀਲ ਆ ਕਿ ਚੜ੍ਹਦੀ ਕਲਾ ਚ ਆਉਣ। ਅਸੀਂ ਸਾਰੇ ਪ੍ਰਬੰਧ ਕੀਤੇ ਆ, ਚਾਹੇ ਬਾਰਦਾਨੇ ਦਾ ਸਵਾਲ ਆ, ਚਾਹੇ ਕਰੇਟਾਂ ਦਾ ਸਵਾਲ ਆ, ਚਾਹੇ ਤਰਪਾਲਾਂ ਦਾ ਸਵਾਲ ਆ, ਹਰੇਕ ਤਰ੍ਹਾਂ ਦੇ ਪ੍ਰਬੰਧ ਕਰਕੇ ਅਸੀਂ ਜਿਹੜਾ ਆ ਉਹ ਕਿਸਾਨ ਦਾ ਕੱਲਾ ਕੱਲਾ ਦਾਣਾ ਮੰਡੀ 'ਚ ਚੱਕਾਂਗੇ।
ਪੰਜਾਬ 'ਚ ਸਾਡੇ ਕਣਕ ਥੋੜੀ ਜੀ ਮਾਝੇ ਏਰੀਏ ਦੇ ਵਿੱਚ ਲੇਟ ਆਉਂਦੀ ਹੈ ਮੰਡੀਆਂ ਦੇ ਵਿੱਚ, ਖਾਸ ਤੌਰ ਤੇ ਸਾਡੇ ਬਾਰਡਰ ਵਾਲੇ ਏਰੀਏ ਤੇ ਥੋੜੀ ਲੇਟ ਹੋ ਜਾਂਦੀ ਹੈ। ਸੋ ਅੱਜ ਬਕਾਇਦਾ ਜਿਹੜੀ ਰਾਤੀ ਕਾਫੀ ਸਾਡੀਆਂ ਢੇਰੀਆਂ ਆਈਆਂ, ਕਿਸਾਨ ਲੈ ਕੇ ਆਏ ਆ। ਅੱਜ ਅਸੀਂ ਖਰੀਦ ਜਿਹੜੀ ਆ ਅਜਨਾਲੇ ਦੀਆਂ ਨੌ ਦੀਆਂ ਨੌ ਮੰਡੀਆਂ ਦੇ ਵਿੱਚ ਜਿਹੜੀ ਸ਼ੁਰੂ ਕਰ ਰਹੇ ਔਰ ਸਾਰੇ ਹੀ ਪ੍ਰਬੰਧ ਜਿਹੜੇ ਉਹ ਮੁਕੰਮਲ ਕੀਤੇ। ਬਾਰਦਾਨੇ ਤੋਂ ਲੈ ਕੇ ਬਾਥਰੂਮਾਂ ਤੱਕ, ਪਾਣੀ ਤੱਕ, ਲਾਈਟ ਤੱਕ, ਸੜਕਾਂ ਤੱਕ, ਹਰ ਚੀਜ਼। ਨਾ ਕਿਸਾਨਾਂ ਨੂੰ ਕੋਈ ਸਮੱਸਿਆ ਆਵੇ, ਨਾ ਆੜ੍ਹਤੀਆਂ ਨੂੰ ਕੋਈ ਸਮੱਸਿਆ ਆਵੇ, ਨਾ ਮਜ਼ਦੂਰਾਂ ਨੂੰ ਕੋਈ ਸਮੱਸਿਆ ਆਵੇ, ਇਦਾਂ ਦੇ ਪ੍ਰਬੰਧ ਜਿਹੜੇ ਮੰਡੀ ਦੇ ਵਿੱਚ ਕੀਤੇ। ਔਰ ਪਹਿਲੀ ਢੇਰੀ ਜਿਹੜੀ ਅੱਜ ਆਪਾਂ ਗੁਰਪ੍ਰੀਤ ਹੋਣਾਂ ਦੀ, ਜਿਹੜੇ ਆਪਣੇ ਜੀਤ ਦੇ ਨਾਮਾਨਗਾਰ ਨੇ, ਉਹਨਾਂ ਦੀ ਪਹਿਲੀ ਢੇਰੀ ਸੀਗੀ।
ਔਰ ਮੈਨੂੰ ਬੜੀ ਖੁਸ਼ੀ ਹੋਈ, ਉਹ ਕਹਿੰਦੇ ਜੀ ਹੁਣੇ ਸ਼ਾਮ ਤੱਕ ਪੈਸੇ ਪੈ ਜਾਣੇ। ਮਤਲਬ ਅਸੀਂ ਰੋਜ਼ ਦੇ ਰੋਜ਼ ਪੈਸੇ ਜਿਹੜੇ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮੁੱਖ ਮੰਤਰੀ ਸਾਹਿਬ ਜੀ ਨੇ ਇਦਾਂ ਦਾ ਪ੍ਰਬੰਧ ਕੀਤਾ ਕਿ ਅਸੀਂ ਰੋਜ਼ ਦੇ ਰੋਜ਼ ਹਰ ਕਿਸਾਨ ਦੇ ਪੈਸੇ ਜਿਉਂ ਹੀ ਮਤਲਬ ਤਲਾਈ ਹੋਊਗੀ, ਉਸੇ ਵੇਲੇ ਉਹਦੇ ਖਾਤੇ ਦੇ ਵਿੱਚ ਜਿਹੜੇ ਆ ਜਾਣਗੇ। ਸੋ ਪੂਰਾ ਪ੍ਰਬੰਧ ਹੈ ਅਜਨਾਲੇ ਦੇ ਵਿੱਚ, ਬਹੁਤ ਹੀ ਵਧੀਆ। ਔਰ ਮੈਨੂੰ ਆਸ ਹੈ ਕਿ ਕਿਸਾਨ ਵੱਡੀ ਗਿਣਤੀ ਦੇ ਵਿੱਚ ਅੱਜ ਤੋਂ ਸ਼ੁਰੂ ਹੋ ਜਾਣਗੇ। ਅੱਜ ਹੀ ਵੇਖੋ ਕਿੰਨੀਆਂ ਕਾਫੀ ਟਰਾਲੀਆਂ ਜਿਹੜੀਆਂ ਆ ਗਈਆਂ। ਆਪਾਂ ਦੂਸਰੀਆਂ ਮੰਡੀਆਂ ਵੀ ਜਿਹੜੀਆਂ ਚਮਿਆਰੀ, ਸਰਦਾਰ, ਅਵਾਨ, ਉੱਥੇ ਵੀ ਚੱਲੇ ਆ। ਸਾਰੀਆਂ ਮੰਡੀਆਂ ਦੇ ਵਿੱਚ ਅੱਜ ਸਾਡੀ ਅਜਨਾਲਾ ਵਿਧਾਨ ਸਭਾ ਦੇ ਵਿੱਚ ਜਿਹੜਾ ਮੰਡੀਆਂ ਦੇ ਵਿੱਚ ਕਣਕ ਦੀ ਖਰੀਦ ਸ਼ੁਰੂ ਹੋਈ।
ਪਹਿਲੀ ਵਾਰੀ ਇਦਾਂ ਦਾ ਹੋਇਆ ਕਿ ਜਿਹੜਾ ਅਜਨਾਲਾ ਮੰਡੀ ਦੇ ਵਿੱਚ ਸਾਰੀਆਂ ਚੀਜ਼ਾਂ ਮੁਕੰਮਲ ਨੇ, ਸੜਕ ਵੀ ਬਣੀ ਆ, ਸ਼ੈੱਡ ਵੀ ਪਏ ਨੇ।
ਤੁਸੀਂ ਸੁਪਨਾ ਲਿਆ ਸੀ ਇੱਕ ਤਿੰਨ ਸਾਲ ਪਹਿਲਾਂ ਕਿ ਮੈਂ ਮੰਡੀ ਨੂੰ ਸੈਰਗਾਹ ਬਾਜੂ ਵਿਕਸਿਤ ਕਰਨਾ,
ਦੇਖੋ, ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਕਿ ਮੰਡੀ ਇਦਾਂ ਦੀ ਬਣਾਵਾਂਗੇ ਕਿ ਲੋਕ ਵੇਖਿਆ ਕਰਨਗੇ।
ਸੈਰਗਾਹ ਵਜੋਂ ਵਿਕਸਿਤ ਕਰਨੀ ਕਿਹਾ ਸੀ।
ਸੈਰ ਮੈਂ ਕਿਹਾ ਸੀਗਾ ਕਿ ਚਾਰ ਮਹੀਨੇ ਇਹ ਮੰਡੀ ਜਿਹੜੀ ਕਣਕ ਤੇ ਝੋਨੇ ਦੇ ਸੀਜ਼ਨ ਵਿੱਚ ਕਿਸਾਨਾਂ ਦੇ ਕੰਮ ਆਊਗੀ, ਅੱਠ ਮਹੀਨੇ ਸ਼ਹਿਰੀਆਂ ਦੇ ਕੰਮ ਆਊਗੀ। ਸ਼ਹਿਰ ਵਾਸਤੇ ਇਦਾਂ ਦੀਆਂ ਸੜਕਾਂ ਬਣਾਤੀਆਂ, ਇਦਾਂ ਦੇ ਰਸਤੇ ਬਣਾਤੇ ਕਿ ਜਿੱਦਾਂ ਕੋਈ ਮਰਜ਼ੀ ਸੈਰ ਕਰੇ। ਔਰ ਜਿਹੜੇ ਸ਼ੈੱਡ ਬਣਾਏ ਆ, ਉਹ ਤੁਸੀਂ ਆਪ ਦੇਖ ਲਓ ਵੀ ਕਿੰਨੇ ਟੌਪ ਦੇ ਸ਼ੈੱਡ ਜਿਹੜੇ ਆ ਅਸੀਂ ਬਣਾਏ ਆ, ਔਰ ਥੱਲੇ ਕਿੰਨਾ ਟੌਪ ਦਾ ਮਤਲਬ ਫਰਸ਼ ਜਿਹੜਾ ਪਾਤਾ। ਕਿਸੇ ਵੀ ਕਿਸੇ ਕਿਸੇ ਵੀ ਤਰ੍ਹਾਂ ਦੀ ਮਤਲਬ ਮੰਡੀ ਦੇ ਵਿੱਚ ਕੋਈ ਕਮੀ ਨਹੀਂ ਰਹਿਣ ਦਿੱਤੀ। ਲਾਈਟਾਂ, ਪਾਣੀ, ਬਾਥਰੂਮ, ਹਰ ਤਰ੍ਹਾਂ ਦਾ ਪ੍ਰਬੰਧ ਕਰ। ਔਰ ਮੇਰਾ ਖਿਆਲ ਹੈ ਇਦਾਂ ਪ੍ਰਬੰਧ ਜਿਹੜੇ ਆ ਕਿਸੇ ਕਿਸੇ ਮੰਡੀ ਦੇ ਵਿੱਚ ਪੂਰੇ ਆ ਜਿੰਨੇ ਅਸੀਂ ਮਤਲਬ ਜਿਹੜੇ ਕਰਦੇ ਆ। ਸੋ ਮੈਨੂੰ ਆਸ ਹੈ ਕਿ ਇਹਦਾ ਫਾਇਦਾ ਜਿਹੜਾ ਉਹ ਕਿਸਾਨ ਵੀ ਲੈਣਗੇ, ਆੜ੍ਹਤੀ ਵੀ ਲੈਣਗੇ, ਔਰ ਸੀਜ਼ਨ ਤੋਂ ਬਾਅਦ ਅਜਨਾਲੇ ਦੇ ਸ਼ਹਿਰੀ ਵੀ ਲੈਣਗੇ।
ਠੀਕ।